ਤੂੰ ਤਾਂ ਕੁੜੀਏ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ। ਜਿਹੜੀ ਗੱਲ ਤੂੰ ਆਖੇਂ ਮੈਨੂੰ, ਮੈਂ ਮੁਕਰੀ ਨਾ ਖਾਵਾਂ ਨੀ। ਹੋਰਾਂ ਦੇ ਤਾਂ ਨਾਭੀ ਪੱਗਾਂ, ਹੋਰਾਂ ਦੇ ਤਾਂ ਨਾਭੀ ਪੱਗਾਂ, ਫਿੱਕੀ ਗੁਲਾਬੀ ਮੇਰੇ ਜਾਦੂ ਕਰ ਦੂੰਗਾ। ਮਗਰ ਫਿਰੇਂਗੀ ਮੇਰੇ ਨੀ ਜਾਦੂ ਕਰ ਦੂੰਗਾ, ਮਗਰ ਫਿਰੇਂਗੀ ਮੇਰੇ ਜਾਦੂ ਕਰ ਦੂੰਗਾ, ਮਗਰ ਫਿਰੇਂਗੀ ਮੇਰੇ ਜਾਦੂ ਕਰ ਦੂੰਗਾ। ਵਿਆਹ ਤਾਂ ਤੇਰਾ ਧਰ ਧਰ ਕਾਨੇ, ਵਿਆਹ ਤਾਂ ਤੇਰਾ ਧਰ ਧਰ ਕਾਨੇ, ਲਗ ਲਗ ਬੈਂ ਕੌਲੇ ਬੈਂਦੀ ਨੀ। ਰੰਗ ਰੂਪ ਤੈਨੂੰ ਰੱਬ ਨੇ ਦਿੱਤਾ, ਰੰਗ ਰੂਪ ਤੈਨੂੰ ਰੱਬ ਨੇ ਦਿੱਤਾ, ਲਾ ਹੱਥਾਂ ਤੇ ਲਾਈ ਮਹਿੰਦੀ ਤੇਰੇ ਦਰਸ਼ਨ ਨੂੰ ਸੁਤ੍ਹਾ ਭੜਕਦੀ ਰਹਿੰਦੀ, ਤੇਰੇ ਦਰਸ਼ਨ ਨੂੰ ਸੁਤ੍ਹਾ ਭੜਕਦੀ ਰਹਿੰਦੀ, ਤੇਰੇ ਦਰਸ਼ਨ ਨੂੰ ਸੁਤ੍ਹਾ ਭੜਕਦੀ ਰਹਿੰਦੀ ਨੀ ਤੇਰੇ ਦਰਸ਼ਨ ਨੂੰ।